ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ Sippy Sharma ਨੇ ਵੀ ਚੋਣ ਲੜਨ ਦਾ ਐਲਾਨ ਕੀਤਾ ਹੈ। ਉਹ Sangrur ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। Sippy Sharma ਛੇ ਸੌ ਛਿਆਲੀ ਬੇਰੁਜ਼ਗਾਰ ਅਧਿਆਪਕ ਯੂਨੀਅਨ ਦੀ ਮੈਂਬਰ ਹੈ। ਇੱਕ ਸਮੇਂ ਖੁਦ ਕੇਜਰੀਵਾਲ ਨੇ ਉਹਨਾਂ ਨੂੰ ਮੁਹਾਲੀ 'ਚ ਪਾਣੀ ਵਾਲੀ ਟੈਂਕੀ ਤੋਂ ਭੈਣ ਬਣਾ ਕੇ ਉਤਾਰਿਆ ਸੀ ਅਤੇ ਨੌਕਰੀ ਦਾ ਭਰੋਸਾ ਦਿੱਤਾ ਸੀ, ਪਰ ਇਹ ਵਾਅਦਾ ਵਫਾ ਨਾ ਹੋਇਆ। ਨਤੀਜਾ ਉਹ ਹੁਣ ਚੋਣ ਮੈਦਾਨ ਦੇ ਵਿੱਚ ਨਿਤਰਨਗੇ।
ਨਾਮ Sippy Sharma, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਉਹ Sippy Sharma ਗੀ ਜਦੋਂ ਆਮ ਪਾਰਟੀ ਆਈ ਨਹੀਂ ਸੀ ਸੱਤਾ ਵਿੱਚ, ਪਰ ਮੈਂ ਟੈਂਕੀ ਦੇ ਤਿੰਨ ਮਹੀਨੇ ਹੋ ਗਏ ਸੀ ਟੈਂਕੀ ਤੇ ਬੈਠੇ ਨੂੰ, ਤੇ ਕੇਜਰੀਵਾਲ ਜੀ ਤੇ Bhagwant Mann ਜੀ ਨੇ ਕਿਹਾ ਸੀ ਕਿ ਮੇਰੀ ਭੈਣ ਬਣ ਕੇ ਤੂੰ ਟੈਂਕੀ ਦੇ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਮੀਤ ਹੇਅਰ ਜੀ, ਹਰਪਾਲ ਚੀਮਾ ਜੀ, ਗਗਨ ਅਨਮੋਲ ਜੀ, ਮਤਲਬ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਕੈਬਨਿਟ ਮੰਤਰੀ ਨੇ ਜਿੰਨੇ ਵੀ, ਸਾਡੇ ਕੋਲ ਧਰਨੇ ਵਿੱਚ ਆ ਕੇ ਬੈਠਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਗਈ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਇਹਨਾਂ ਨੇ ਫੁੱਲ ਸਾਡੀ ਸਪੋਰਟ ਕੀਤੀ ਸੀ ਸਾਨੂੰ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਤੁਹਾਡੀ ਭਰਤੀ ਕਰਾਂਗੇ। Punjab ਦੇ ਵਿੱਚ ਮੈਂ ਕਹਿੰਦੀ ਉਸ ਟਾਈਮ ਪੂਰੇ ਧਰਨੇ ਲੱਗੇ ਹੋਏ ਸੀ, ਹਰ ਇੱਕ ਧਰਨੇ ਵਿੱਚ ਜਾਂਦੇ, ਸਾਡੇ ਕੋਲ ਵੀ ਗਏ ਸੀ। ਪਰ ਮੈਂ ਕਹਿੰਦੀ ਹਾਂ ਸਾਡੀ ਬੇਵਕੂਫੀ ਇਹ ਰਹੀ ਚੁੱਕੀ ਕਿ ਅਸੀਂ ਆਮ ਪਾਰਟੀ ਤੇ ਵਿਸ਼ਵਾਸ ਕੀਤਾ, Bhagwant Mann ਜੀ ਤੇ ਕੇਜਰੀਵਾਲ ਜੀ ਦੇ, ਇਹਨਾਂ ਦੇ ਕਹਿਣੇ ਤੇ ਅਸੀਂ ਉਤਰੇ। ਜੇ ਅਸੀਂ ਉਸ ਟਾਈਮ ਇਹਨਾਂ ਦੇ ਕਹਿਣੇ ਤੇ ਨਾ ਉਤਰਦੇ, ਸ਼ਾਇਦ ਅੱਜ ਅਸੀਂ ਰੁਜ਼ਗਾਰ ਸਾਨੂੰ ਮਿਲਿਆ ਹੁੰਦਾ, ਅਸੀਂ ਸਰਕਾਰੀ ਨੌਕਰੀ ਕਰਦੇ ਹੁੰਦੇ। ਪਰ ਦੇਖੋ, Bhagwant Mann ਨੇ ਕਿਹਾ ਸੀ ਕਿ ਅਸੀਂ ਹਰਾ ਪੈਨ ਚਲਾਵਾਂਗੇ, ਕਿ ਹਰੇ ਪੈਨ ਦੀ ਨੌਕਰੀ ਲਈ ਚੱਲੂਗਾ। ਪਰ ਮੈਂ ਕਹਿੰਦੀ ਇਹਨਾਂ ਦਾ ਤਾਂ ਉਹ ਸੀ ਨਾ ਕਿ ਜਿਵੇਂ ਫਾਂਸੀ ਦਿੱਤੀ ਜਾਂਦੀ ਆ ਤੇ ਨਿਭ ਤੋੜ ਦਿੱਤੀ ਜਾਂਦੀ, ਇਹਨਾਂ ਨੇ ਲਾਲ ਪੈਨ ਚਲਾਇਆ, ਸਾਡੀ ਪੋਸਟਾਂ ਹੀ ਖਤਮ ਕਰਤੀਆਂ। ਸਾਨੂੰ ਇੱਕ ਤਰ੍ਹਾਂ ਦੀ ਇਹਨਾਂ ਨੇ ਫਾਂਸੀ ਲਾ ਦਿੱਤੀ। ਸਾਡੇ ਇਹਨਾਂ ਨੇ ਚੁੱਲ੍ਹਿਆਂ 'ਚ ਜਿਹੜੀ ਅੱਗ ਬਾਲਣੀ ਸੀ, ਉਹ ਉਹਦੇ ਵਿੱਚ ਇਹਨਾਂ ਨੇ ਪਾਣੀ ਪਾਤਾ। ਸਿਰਫ ਉਹਦਾ ਕਾਰਨ ਸਿਰਫ ਇੱਕ ਮੀਤ ਹੇਅਰ ਆ, ਜੋ ਕਿ ਅੱਜ ਇੱਕ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਪੋਰਟਸ ਮੰਤਰੀ ਹਾਂ, ਖੇਡਾਂ ਦੇ ਪੱਧਰ ਨੂੰ ਉੱਪਰ ਲੈ ਕੇ ਜਾਣਾ, ਪਰ ਇਹ ਪੀਟੀਡੀਪੀ ਦੀਆਂ ਪੋਸਟਾਂ ਨੂੰ ਖਤਮ ਕਰ ਚੁੱਕਿਆ। ਮੀਤ ਹੇਅਰ ਨੇ ਹੀ ਸਾਡੀ ਜੜ੍ਹਾਂ ਵੱਢੀਆਂ ਨੇ। ਸਰ, ਸਾਡਾ ਫੈਸਲਾ, ਮੇਰਾ ਫੈਸਲਾ ਇਹ ਹੀ ਆ ਕਿ ਇਹਨਾਂ ਨੇ ਦੋ ਚੀਜ਼ਾਂ ਨੂੰ ਲੈ ਕੇ Punjab ਦੇ ਵਿੱਚ ਆਏ ਸੀ, ਬੇਰੁਜ਼ਗਾਰੀ ਤੇ ਨਸ਼ੇ ਨੂੰ ਲੈ ਕੇ, ਪਰ ਇਹਨਾਂ ਨੇ ਨਾ ਨਸ਼ਾ ਦੂਰ ਕੀਤਾ, ਨਾ ਬੇਰੁਜ਼ਗਾਰੀ ਦੂਰ ਕੀਤੀ। ਅਸੀਂ ਅੱਜ ਵੀ ਉਹੀ ਮਾਰ ਝੱਲ ਰਹੇ ਹਾਂ। ਅੱਜ ਅਸੀਂ ਮੈਂ ਇਹ ਫੈਸਲਾ ਕੀਤਾ ਕਿ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੈਸਲੇ ਕੀਤੇ ਸੀ, ਉਹ ਫੈਸਲੇ ਯਾਦ ਕਰਾਉਣ ਲਈ ਮੈਂ ਆਜ਼ਾਦ ਉਮੀਦਵਾਰ ਖੜ੍ਹੇ ਹੋਣ ਲਈ ਤਿਆਰ ਆਪਣੇ ਆਪ ਨੂੰ ਰੱਖਿਆ ਗਾ। ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਦੋ ਮੁੱਦੇ ਲੈ ਕੇ Punjab ਵਿੱਚ ਆਏ ਸੀ, ਜਿਹੜੇ ਦੋ ਮੁੱਦਿਆਂ ਤੋਂ ਹੀ ਸਾਰਾ Punjab ਤੰਗ ਸੀ, ਉਹ ਅੱਜ ਵੀ ਆ, ਇੱਕ ਬੇਰੁਜ਼ਗਾਰੀ, ਇੱਕ ਨਸ਼ਾ। ਸਾਡੇ ਮੈਂ ਕਹਿੰਦੀ ਹਾਂ ਇੱਕ ਸੌ ਅਠਾਹਠ ਆ ਮੇਰੇ ਭਰਾ ਬੈਠੇ ਨੇ ਮੇਰੇ ਨਾਲ, ਤੇ ਇਹਨਾਂ ਨੂੰ ਅੱਠ ਮਹੀਨੇ ਹੋ ਚੁੱਕੇ ਨੇ ਜੁਆਇਨਿੰਗ ਲੈਟਰ ਦਿੱਤੇ ਨੂੰ। ਆਹ ਦੇਖ ਲਓ ਜੁਆਇਨਿੰਗ ਲੈਟਰ, ਤੁਹਾਨੂੰ ਕੋਈ ਜੁਆਇਨਿੰਗ ਲੈਟਰ ਲੱਗਦਾ ਗਾ? ਇਹਨਾਂ ਨੇ ਕਿਹਾ ਕਿ ਬਿਆਲੀ ਹਜ਼ਾਰ ਤੋਂ ਵੀ ਨੌਕਰੀਆਂ ਉੱਪਰ ਦੇ ਚੁੱਕੇ ਨੇ ਆ। ਮੈਂ ਕਹਿੰਦੀ ਉਹ ਬਜਟ ਜਿਹੜੇ ਇਹਨਾਂ ਨੇ ਸ਼ੋਅ ਕਰਤਾ ਵੀ ਇੰਨਾ ਪੈਸਾ ਲੱਗ ਚੁੱਕਿਆ, ਤੇ ਆ ਤਾਂ ਸੀਐਮ ਦੇ ਪਿੰਡ ਦੇ ਇਲਾਕੇ ਦੇ ਜਖਾ- ਜਖੇਪਲ ਦੇ ਨੇ, ਅੱਠ ਮਹੀਨੇ ਹੋ ਗਏ ਜੁਆਇਨਿੰਗ ਲੈਟਰ ਦਿੱਤੇ ਨੂੰ, ਸਟੇਸ਼ਨ ਵੀ ਦਿੱਤੇ ਨੇ, ਪਰ ਇਹਨਾਂ ਨੂੰ ਕੋਈ ਸਕੂਲਾਂ 'ਚ ਕਾਲਜਾਂ 'ਚ ਨਹੀਂ ਭੇਜਿਆ ਗਿਆ। ਸਿਰਫ ਇੱਕ ਢੋਂਗ ਕੀਤਾ ਜਾ ਰਿਹਾ, ਸਰਕਾਰ ਇੱਕ ਢੋਂਗ ਕਰ ਰਹੀ ਆ। ਇਹੀ ਲੋਕਾਂ ਨੂੰ ਜਾਗਰੂਕ ਕਰਨਾ ਕਿ Punjab ਦੀ ਸਰ ਵੀ ਲੋਕ ਜਾਗ ਜਾਣ ਕਿ ਆਮ ਪਾਰਟੀ ਦੂਜੀ ਸਰਕਾਰਾਂ ਤੋਂ ਵੀ ਗੰਦੀ ਰਾਜਨੀਤੀ ਖੇਡ ਰਹੀ ਆ, ਇਹ ਤਾਂ ਅੰਗਰੇਜ਼ਾਂ ਤੋਂ ਵੀ ਗੰਦਾ ਕਾਨੂੰਨ ਲਾਗੂ ਕਰ ਰਹੇ ਸਾਡੇ ਤੇ।
ਕਿੰਨੀ ਤਰੀਕ ਨੂੰ ਤੁਸੀਂ ਆਪਦਾ ਜਿਹੜਾ ਕਾਗਜ਼ ਭਰ ਰਹੇ ਹੋ?
ਸਰ, ਮੈਂ ਦਸ ਤਰੀਕ ਨੂੰ ਭਰ ਰਹੀ ਹਾਂ, ਦਸ ਅਪ੍ਰੈਲ, ਮਈ ਨੂੰ, ਸੌਰੀ।